ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikSavera TV ਤੇ ਮੇਲਿਆਂ ਦਾ ਦੌਰ ਸ਼ੁਰੂ ਹੋ ਚੁੱਕਾ ਹੈ ਤੇ ਪਹਿਲਾ ਮੇਲਾ ਹੁਣ ਲੁਧਿਆਣਾ ਵਿਖੇ ਹੋਏਗਾ ਪੱਖੋਵਾਲ 'ਚ, ਜਿੱਥੇ ਕਿ ਪ੍ਰੇਮਧਾਮ ਜਿਹੜਾ ਧਾਮ ਹੈਗਾ, ਧਾਰਮਿਕ ਸਥਾਨ ਹੈਗਾ, ਉੱਥੇ ਬੰਟੀ ਬਾਬਾ ਜੀ ਵੱਲੋਂ 3 ਦਿਨੀ ਪ੍ਰੋਗਰਾਮ ਰੱਖਿਆ ਗਿਆ, ਮੇਲਾ ਹੋਣਾ ਹੈ ਔਰ ਸੱਭਿਆਚਾਰਕ ਮੇਲੇ ਦੇ ਵਿੱਚ ਗੀਤਕਾਰ ਵੀ ਆਉਣਗੇ, ਸਿੰਗਰ ਵੀ ਆਉਣਗੇ ਔਰ 3 ਦਿਨਾਂ ਦੇ ਮੇਲੇ ਦੇ ਵਿੱਚ ਭਾਰੀ ਗਿਣਤੀ ਦੇ ਵਿੱਚ ਉੱਥੇ ਇਕੱਠ ਵੀ ਹੋਣਾ, ਸੰਗਤਾਂ ਨੇ ਵੀ ਆਉਣਾ, ਆਸ਼ੀਰਵਾਦ ਪ੍ਰਾਪਤ ਕਰਨਾ। ਸਾਡੇ ਨਾਲ ਬਾਬਾ ਜੀ ਬੰਟੀ ਬਾਬਾ ਜੀ, ਜਿਹੜੇ ਕਿ ਉੱਥੇ ਦੇ ਗੱਦੀ ਨਸ਼ੀਨ ਹੈਗੇ ਨੇ, ਨਾਲ ਹੈਗੇ ਨੇ, ਗੱਲਬਾਤ ਕਰਦੇ। ਬਾਬਾ ਜੀ, ਪ੍ਰੋਗਰਾਮ ਹੋਣਾ ਹੈ, 3 ਦਿਨਾਂ ਦਾ ਪ੍ਰੋਗਰਾਮ ਹੈਗਾ, ਸੰਗਤਾਂ ਦੂਰੋਂ ਦੁਰਾਡੇ ਆਉਣੀਆਂ ਨੇ ਤੇ ਕੀ ਕੀ ਸੰਗਤਾਂ ਵਾਸਤੇ ਜਿਹੜੀਆਂ ਸਹੂਲਤਾਂ ਹੈਗੀਆਂ ਖਾਣ ਪੀਣ ਨੂੰ, ਰਹਿਣ ਨੂੰ, ਕਿਉਂਕਿ 3 ਦਿਨ ਦਾ ਪ੍ਰੋਗਰਾਮ, ਲੰਬੇ ਸਮੇਂ ਤੱਕ ਪ੍ਰੋਗਰਾਮ ਚੱਲਣਾ।
21, 22, 23 ਅਪ੍ਰੈਲ, ਯਾਨੀ ਕਿ 9, 10, 11 ਵਿਸਾਖ ਦਾ ਸ਼੍ਰੀ ਪ੍ਰੇਮ ਧਾਮ ਕੱਕਵਾਲ ਰੋਡ ਲੁਧਿਆਣਾ ਮੇਲਾ ਹੋਣ ਜਾ ਰਿਹਾ ਹੈ, ਜਿਹਦੇ ਵਿੱਚ ਬੜੇ ਅੱਛੇ ਅੱਛੇ ਸਿੰਗਰ, ਬੜੇ ਅੱਛੇ ਅੱਛੇ ਆਰਟਿਸਟ ਲਖਵਿੰਦਰ ਬਡਾਲੀ, ਮਾਸਟਰ ਸਲੀਮ, ਦੁਰਗਾ ਰੰਗੀਲਾ, ਖਾਨ ਸਾਹਿਬ, ਅਮਿਤ ਧਰਮਕੋਟੀ, ਰਕੇਸ਼ ਰਾਧੇ, ਅਨੀਸ ਸਾਬਰੀ, ਬੜੇ ਅੱਛੇ ਅੱਛੇ ਕਵਾਲ ਸਿੰਗਰ ਹਾਜ਼ਰੀ ਦੇਣਗੇ। ਜੋ ਪਬਲਿਕ ਪੰਜਾਬ ਚੋਂ ਜਾਂ ਪੰਜਾਬ ਤੋਂ ਬਾਹਰੋਂ ਜਾਂ ਆਊਟ ਆਫ ਕੰਟਰੀ ਆ ਰਹੀ ਹੈ, ਉਹਨਾਂ ਲਈ ਰਹਿਣ ਦਾ, ਖਾਣ ਪੀਣ, ਸੌਣ ਦਾ ਪੂਰਾ ਇੰਤਜ਼ਾਮ ਦਰਬਾਰ ਵੱਲੋਂ ਕੀਤਾ ਗਿਆ ਹੈ ਔਰ 3 ਦਿਨ ਭੰਡਾਰਾ ਲਗਾਤਾਰ ਚੱਲਦਾ ਰਹੂਗਾ।
ਹੋਰ ਕੀ ਕੀ ਫੈਸਿਲਿਟੀਜ਼ ਹੈਗੀਆਂ, ਕਿਉਂਕਿ ਸ਼ਹਿਰ ਦੇ ਵਿੱਚ ਪ੍ਰੋਗਰਾਮ ਹੈਗਾ, ਪਾਰਕਿੰਗ ਨੂੰ ਲੈ ਕੇ, ਰੂਟ ਡਿਵਾਈਡ ਨੂੰ ਲੈ ਕੇ?
ਪੂਰਾ ਮੇਲਾ ਪ੍ਰਸ਼ਾਸਨ ਦੀ ਗਾਈਡਲਾਈਨ 'ਚ ਹੋਣ ਜਾ ਰਿਹਾ ਹੈ। ਜਿੱਥੇ ਤੱਕ ਰਹੀ ਸਹੂਲਤਾਂ, ਪੂਰਾ ਮੇਲਾ ਸੀਸੀਟੀਵੀ ਕੈਮਰੇ ਦੇ ਵਿੱਚ ਹੋਊਗਾ ਔਰ ਪਬਲਿਕ ਲਈ ਸਾਡੀ ਪੂਰੀ ਕੋਸ਼ਿਸ਼ ਰਹੂਗੀ ਵੀ ਕੋਈ ਇੱਦਾਂ ਦੀ ਪ੍ਰੋਬਲਮ ਨਾ ਆਵੇ ਜੋ ਪਬਲਿਕ ਨੂੰ ਦਿੱਕਤ ਆਵੇ ਕਿਸੇ ਪ੍ਰਕਾਰ ਦੀ ਵੀ।
ਹੋਰ ਜੇ ਆਪਾਂ ਪਬਲਿਕ ਲਈ ਗੱਲ ਕਰੀਏ ਜਾਂ ਜਿਹੜੇ ਸ਼ਰਧਾਲੂ ਆਉਣੇ ਨੇ, ਜਿਹੜੇ ਉਸ ਪਵਿੱਤਰ ਥਾਂ ਨੂੰ ਮੰਨਣ ਵਾਲੇ ਲੋਕ ਹੈ ਨੇ, ਆਸ਼ੀਰਵਾਦ ਪ੍ਰਾਪਤ ਕਰਨ ਆਉਣਾ ਨੇ, ਹੋਰ ਕੀ ਕੀ, ਕਿਉਂਕਿ ਜੋ ਮੌਸਮ ਵਿਭਾਗ ਵੱਲੋਂ ਵੀ ਇੱਕ ਅਲਰਟ ਜਾਰੀ ਕੀਤਾ ਹੈ ਕਿ ਬਰਸਾਤ ਹੋਣੀ, ਆਉਣ ਵਾਲੇ ਦਿਨਾਂ ਵਿੱਚ ਬਰਸਾਤ ਹੋਣੀ, ਕਣੀਆਂ ਪੈਣਗੀਆਂ, ਹਨੇਰੀ ਚੱਲਣ ਦੇ ਵੀ ਖਦਸ਼ਾ ਜਤਾਇਆ ਜਾ ਰਿਹਾ।
ਜੀ ਬਿਲਕੁਲ, ਅਸੀਂ ਆਪਣੇ ਵੱਲੋਂ ਪੂਰਾ ਇੰਤਜ਼ਾਮ ਕਰਕੇ ਚੱਲਦੇ ਹੁੰਦੇ ਹਾਂ ਜੀ। ਦਰਬਾਰ ਦੇ ਅੰਦਰ ਹਾਲ ਵੀ ਬਣੇ ਹੋਏ ਨੇ ਦੋ ਬੜੇ, ਲੇਕਿਨ ਪਬਲਿਕ ਨੂੰ ਦੇਖਦੇ ਹੋਏ, ਪਬਲਿਕ ਮੇਲਾ ਦੇਖੋ, ਮੇਲੇ ਵਿੱਚ ਕੋਈ ਗਿਣਤੀ ਨਹੀਂ ਕਹਿ ਸਕਦੇ ਕਿੰਨਾ ਇਨਸਾਨ ਪਹੁੰਚਦਾ ਹੈ। ਉਹਦੇ ਲਈ ਜੋ ਅਸੀਂ ਸੁਵਿਧਾਵਾਂ ਦਿੱਤੀਆਂ ਗਈਆਂ ਨੇ, ਦੋ ਐਂਬੂਲੈਂਸ 24 ਘੰਟੇ ਉੱਤੇ ਖੜ੍ਹੀਆਂ ਹੋਣਗੀਆਂ ਸੰਵੇਦਨਾ ਟਰਸਟ ਵੱਲੋਂ, ਤਾਂ ਜੋ ਕਿਸੇ ਨੂੰ ਕਿਸੇ ਪ੍ਰਕਾਰ ਦੀ ਕੋਈ ਸੁਵਿਧਾ ਨਾ ਹੋਵੇ। ਔਰ ਇਸ ਤੋਂ ਇਲਾਵਾ ਜੋ ਮੇਲੇ ਦੇ ਹਾਲ ਬਣੇ ਹੋਏ ਨੇ, ਜੇਕਰ ਮੌਸਮ ਦੀ ਕੋਈ ਵੀ ਪ੍ਰੋਬਲਮ ਆਉਂਦੀ ਹੈ ਤਾਂ ਹਾਲ ਦੇ ਅੰਦਰ ਪ੍ਰੋਗਰਾਮ ਕੀਤਾ ਜਾਊਗਾ।
ਇੱਕ ਮੇਲਾ ਤਾਂ ਚਲੋ ਸਾਲ ਬਾਅਦ ਜਿਹੜਾ ਹੁੰਦਾ ਹੁੰਦਾ ਹੀ ਹੈ, ਸੰਗਤ ਵੀ ਆਉਂਦੀ ਹੈ, ਇਸ ਤੋਂ ਇਲਾਵਾ ਹੋਰ ਕਿਹੜੇ ਕਿਹੜੇ ਕੰਮਾਂ 'ਚ ਸ਼ਮੂਲੀਅਤ ਹੈਗੀ?
ਸਾਲ ਦੇ ਵਿੱਚ ਬੜੇ ਛੋਟੇ ਛੋਟੇ ਪ੍ਰੋਗਰਾਮ ਦਰਬਾਰ ਤੇ ਹੁੰਦੇ ਰਹਿੰਦੇ ਨੇ। ਹਰ ਹਫਤੇ ਵੀਰਵਾਰ ਚੌਂਕੀ ਲੱਗਦੀ ਹੈ ਦਰਬਾਰ ਦੇ ਉੱਪਰ, ਲੇਕਿਨ ਜੋ ਪਬਲਿਕ ਲਈ ਸੇਵਾਵਾਂ ਨੇਗੀਆਂ, ਉਹ ਰਾਸ਼ਨ ਵੰਡ ਸਮਾਰੋਹ, ਹਰ ਮਹੀਨੇ ਲਗਭਗ 100 ਔਰਤਾਂ ਨੂੰ, ਅਸਹਾਇ ਪਰਿਵਾਰਾਂ ਨੂੰ, ਜੋ ਵਿਡੋ ਔਰਤਾਂ ਨੇ, ਉਹਨਾਂ ਨੂੰ ਰਾਸ਼ਨ ਦਿੱਤਾ ਜਾਂਦਾ ਹੈ। ਹਰ ਸਾਲ ਵਿਕਲਾਂਗ ਬੱਚਿਆਂ ਲਈ ਟਰਾਈਸਾਈਕਲ ਦਿੱਤੇ ਜਾਂਦੇ ਨੇ। ਬਲੱਡ ਕੈਂਪ ਦਰਬਾਰ ਦੇ ਉੱਪਰ ਲੱਗੇ ਜਾਂਦੇ ਨੇ। 120 ਗਊਆਂ ਦੀ ਗਊਸ਼ਾਲਾ ਦਰਬਾਰ ਦੇ ਅੰਦਰ ਚੱਲ ਰਹੀ ਹੈ। 120 ਗਊਆਂ ਦੀ ਗਊਸ਼ਾਲਾ ਲਗਾਤਾਰ ਦਰਬਾਰ ਦੇ ਅੰਦਰ ਚੱਲ ਰਹੀ ਹੈ।
ਔਰ ਬੱਚਿਆਂ ਦੀ ਸਕੂਲ ਫੀਸ ਦਾ ਇੰਤਜ਼ਾਮ ਦਰਬਾਰ ਵੱਲੋਂ ਕੀਤਾ ਜਾਂਦਾ ਹੈ।
ਇੱਕ ਸਲਮ ਏਰੀਆ ਜਿਹੜਾ ਹੈਗਾ ਆ, ਉੱਥੇ ਕਾਫੀ ਬੱਚੇ ਹੈਗੇ ਜਿਹੜੇ ਸਿੱਖਿਆ ਤੋਂ ਵਾਂਝੇ ਹੈਗੇ ਨੇ ਜਾਂ ਉਹਨਾਂ ਦੇ ਸਿਰਾਂ ਦੇ ਉੱਤੇ ਛੱਤ ਵੀ ਹੈ ਨਹੀਂਗੀ, ਉਹਨਾਂ ਵਾਸਤੇ ਵੀ ਦਰਬਾਰ ਵੱਲੋਂ ਕੁਝ ਪ੍ਰੋਗਰਾਮ ਕੀਤੇ ਗਏ?
ਹਾਂਜੀ ਹਾਂਜੀ ਜੀ, ਦਰਬਾਰ ਲਈ ਵੈਸੇ ਤਾਂ ਸਾਡੀਆਂ ਗੱਡੀਆਂ ਨਿਕਲਦੀਆਂ ਰਹਿੰਦੀਆਂ, ਤੁਸੀਂ ਦੇਖਿਆ ਹੋਊ ਸ਼ਾਇਦ ਪੁਰਾਣੀ ਮੇਰੀ ਵੀਡੀਓਜ਼। ਹਾਂ, ਦਸੰਬਰ ਦੇ ਮਹੀਨੇ ਸਾਡੀਆਂ ਗੱਡੀਆਂ ਬਲੈਂਕਟ ਲੈ ਕੇ, ਸ਼ੂਜ਼ ਲੈ ਕੇ ਪੂਰੇ ਏਰੀਏ ਨੂੰ ਕਵਰ ਕਰਦੀਆਂ ਨੇ। ਜਿਨ੍ਹਾਂ ਬੱਚਿਆਂ ਕੋਲ ਸ਼ੂਜ਼ ਦਾ ਇੰਤਜ਼ਾਮ ਨਹੀਂ ਹੈਗਾ, ਜਿਨ੍ਹਾਂ ਬੱਚਿਆਂ ਕੋਲ ਬਲੈਂਕਟ ਨਹੀਂ ਹੈਗਾ, ਉਹਨੂੰ ਬਲੈਂਕਟ ਅਸੀਂ ਡੋਨੇਟ ਕਰਵਾਉਂਦੇ ਹਾਂ। ਲੇਕਿਨ ਸਕੂਲ ਫੀਸ ਲਈ ਜਾਂ ਬੱਚਿਆਂ ਦੀ ਐਜੂਕੇਸ਼ਨ ਲਈ ਅਸੀਂ ਫਾਰਮ ਦਰਬਾਰ ਵੱਲੋਂ ਬਣਾਇਆ ਹੋਇਆ ਹੈ। ਫਾਰਮ ਭਰੂਗਾ, ਉਦੋਂ ਬਾਅਦ ਸਾਡੀ ਟੀਮ ਚੈੱਕ ਕਰੂਗੀ। ਚੈੱਕ ਕਰਨ ਤੋਂ ਬਾਅਦ ਜੇਕਰ ਜ਼ਰੂਰਤਮੰਦ ਉਹ ਹੈਲਪ ਕੀਤੀ ਜਾਊਗੀ।
ਅੱਛਾ, ਇੱਕ ਚੀਜ਼ ਹੋਰ ਮੈਨੂੰ ਦੱਸ ਦਿਓ, ਇੱਕ ਚੜ੍ਹਾਵੇ ਨੂੰ ਲੈ ਕੇ ਵੀ ਕੋਈ ਤੁਹਾਡੇ ਵੱਲੋਂ ਗੱਲ ਕੀਤੀ ਗਈ ਹੈ?
ਜੀ ਬਿਲਕੁਲ, ਮੇਰੀਆਂ ਵੀਡੀਓ ਸਾਰਿਆਂ ਨੂੰ ਦੇਖਦੇ ਹੋ। ਮੈਂ ਵੀਡੀਓਜ਼ ਵਿੱਚ ਕਹਿਣਾ ਇਹ ਗੱਲ ਕਿ ਦਰਬਾਰ 'ਤੇ ਪੈਸੇ ਚੜਾਉਣ ਦੀ ਬਜਾਏ ਕਿਸੇ ਜ਼ਰੂਰਤਮੰਦ ਦੀ ਹੈਲਪ ਕਰੋ, ਕਿਸੇ ਪੇਸ਼ੈਂਟ ਦਾ ਟ੍ਰੀਟਮੈਂਟ ਕਰਵਾਓ, ਕਿਉਂਕਿ ਪ੍ਰੇਮ ਧਾਮ ਵੱਲੋਂ ਇਕੱਲੇ ਵੱਲੋਂ ਇਹ ਮੈਸੇਜ ਜਾਂਦੇ ਵੀ ਇੱਥੇ ਦਰਬਾਰ 'ਤੇ ਪੈਸੇ ਚੜਾਉਣ ਦੀ ਜ਼ਰੂਰਤ ਨਹੀਂ। ਮੈਨੂੰ ਅੱਜ 25 ਸਾਲ ਗੱਦੀ ਦੇ ਉੱਪਰ ਹੋ ਗਏ ਹੈ, ਕੋਈ ਸਿੰਗਲ ਪਰਸਨ ਇਹ ਗੱਲ ਨਹੀਂ ਕਹਿ ਸਕਦਾ ਕਿ ਬੰਟੀ ਬਾਬਾ ਜੀ ਨੇ ਕਿਸੇ ਰੂਪ ਦੇ ਵਿੱਚ ਕਿਸੇ ਤੋਂ ਪੈਸਾ ਲਿਆ ਹੋਵੇ।
ਅੱਛਾ, ਇੱਕ ਆਖਰੀ ਸਵਾਲ ਹੈਗਾ, ਚਾਦਰ ਚੜਾਉਣ ਦੀ ਰਸਮ ਜਿਹੜੀ ਮੇਨ ਰਸਮ ਹੈਗੀ ਆ ਦਰਬਾਰ ਤੇ ਹੁੰਦੀ, ਕਦੋਂ ਚੜਾਈ ਗਈ, ਟਾਈਮਿੰਗ ਕੀ ਹੈਗੀ ਔਰ ਤੇ ਕਿੱਥੋਂ ਕਿੱਥੋਂ ਸੰਗਤ ਜਿਹੜੀ ਹੈਗੀ ਉਹ ਚਾਦਰ?
ਜੀ, 21 ਤਰੀਕ ਦੀ ਚਾਦਰ ਦੀ ਰਸਮ ਹੋਊਗੀ। 21 ਤਰੀਕ ਦੁਪਹਿਰ 12 ਵਜੇ ਦਰਬਾਰ ਤੋਂ ਲਗਭਗ 1 ਕਿਲੋਮੀਟਰ ਦੀ ਦੂਰੀ ਦੇ ਉੱਤੇ ਮਿਲਨ ਪੈਲਸ ਬਣਿਆ ਹੋਇਆ ਹੈ, ਉੱਥੋਂ ਚਾਦਰ ਸ਼ੁਰੂ ਹੋਊਗੀ। ਪਹਿਲੀ ਚਾਦਰ ਸਰਕਾਰ ਅਜਮੇਰ ਸ਼ਰੀਫ ਤੋਂ ਆਊਗੀ, ਦੂਸਰੀ ਚਾਦਰ ਹਜ਼ਰਤ ਮੁਹੰਮਦ ਨਿਜ਼ਾਮੁਦੀਨ ਔਲੀਆ ਤੋਂ ਆਊਗੀ, ਤੀਸਰੀ ਚਾਦਰ ਬੋਲੀ ਸ਼ਾਹ ਕਲੰਦਰ ਤੋਂ ਆਊਗੀ, ਚੌਥੀ ਚਾਦਰ ਦਰਬਾਰ ਦੀ ਚੜੂਗੀ, ਉਸ ਤੋਂ ਬਾਅਦ ਪਬਲਿਕ ਆਪਣੀ ਚਾਦਰ ਪੇਸ਼ ਕਰੂਗੀ।
ਧੰਨਵਾਦ ਗੱਲਬਾਤ ਕਰਨ ਲਈ। ਸੋ ਇਹ ਸਨ ਬੰਟੀ ਬਾਬਾ ਜੀ, ਜਿਹੜਾ ਕਿ ਪ੍ਰੇਮ ਧਾਮ ਦੇ ਗੱਦੀ ਨਸ਼ੀਨ ਹੈਗੇ ਨੇ। ਉਹਨਾਂ ਨੇ ਕਲੀਅਰ ਕਰ ਦਿੱਤਾ ਕਿ ਕਿੰਨੇ ਦਿਨਾਂ ਦਾ ਮੇਲਾ ਹੈ ਔਰ ਖਾਸ ਕਰਕੇ ਜਿਹੜੀ ਸੰਗਤ ਉੱਥੇ ਪੁੱਜਣੀ ਹੈ ਉਹਨਾਂ ਦੇ ਰਹਿਣ ਦਾ, ਸਹਿਣ ਦਾ, ਖਾਸ ਕਰਕੇ ਕੋਈ ਵੀ ਉੱਥੇ ਕਿਸੇ ਨੂੰ ਬਿਮਾਰ ਹੋ ਜਾਂਦਾ ਜਾਂ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਉਹਨੂੰ ਆ ਜਾਂਦੀ ਆ, ਉਹਦੇ ਵਾਸਤੇ ਖਾਸ ਕਰਕੇ 2 ਐਂਬੂਲੈਂਸ ਦਾ ਧਾਮ ਵੱਲੋਂ ਜਿਹੜਾ ਉਹਦਾ ਪ੍ਰਬੰਧ ਕੀਤਾ ਹੋਇਆ, ਤਾਂ ਕਿ ਕਿਸੇ ਨੂੰ ਵੀ ਇਦਾਂ ਦੀ ਅਣਸੁਖਾਵੀਂ ਘਟਨਾ ਵਾਪਰਦੀ ਹੈ ਤੇ ਉਹਨੂੰ ਤੁਰੰਤ ਉੱਥੋਂ ਹਸਪਤਾਲ ਪਹੁੰਚਾਇਆ ਜਾਵੇਗਾ। ਕੈਮਰਾਮੈਨ ਸੁਖਵਿੰਦਰ ਦੇ ਨਾਲ ਸੁਰਿੰਦਰ ਕੰਬੋਜ, Dainik Savera TV, ਜਲੰਧਰ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।